ਸ਼ੇਰਾਂ ਦੀ ਸੁੱਤੀਏ ਕੌਮੇ ਤੈਨੂੰ ਵੰਗਾਰਿਆ, ਸ਼ੇਰਾਂ ਦੀ ਸੁੱਤੀਏ ਕੌਮੇ। ਪੰਜਾਬ ਹੋਰ ਕੀ ਗਵਾ ਦੇਵੇ, ਸਾਡੇ ਕੋਲ ਹੋਰ ਬਚਾਉਣ ਨੂੰ ਕੁਝ ਬਚਿਆ ਹੀ ਨਹੀਂ। ਅਸੀਂ ਵਾਰ-ਵਾਰ ਸੱਟਾਂ ਖਾਂਦੇ ਆ, ਸਾਡੇ ਤੇ ਵਾਰ-ਵਾਰ ਹਮਲੇ ਹੁੰਦੇ ਆ। ਸਾਨੂੰ ਇੱਕੇ ਵਾਰ ਸ਼ਹੀਦ ਨਹੀਂ ਕੀਤਾ ਜਾਂਦਾ, ਸਾਡਾ ਬੰਦ-ਬੰਦ ਕੱਟਿਆ ਜਾ ਰਿਹਾ। ਕਦੇ ਕਿਸ ਅੰਗ ਤੇ ਸੱਟ ਮਾਰੀ ਜਾ ਰਹੀ ਆ, ਕਦੇ ਕਿਸੇ ਅੰਗ ਤੇ ਸੱਟ ਮਾਰੀ ਜਾ ਰਹੀ ਆ। ਕਿਉਂ ਸਾਡੇ ਸਬਰ ਨੂੰ ਪਰਖਿਆ ਜਾ ਰਿਹਾ? ਇਹ ਬੜੀ ਸੋਚਣ ਤੇ ਸਮਝਣ ਦੀ ਲੋੜ ਹੈ ਵੀਰੋ। ਭਾਵੇਂ ਸਰਕਾਰ ਨੇ ਨੋਟੀਫਿਕੇਸ਼ਨ ਵਾਪਸ ਲੈ ਲਿਆ, ਪਰ ਸਾਡੀ ਮੰਗ ਇੱਥੋਂ ਤੱਕ ਹੀ ਸੀਮਤ ਨਹੀਂ। ਆਹ ਜਿਹੜੇ ਬੱਚੇ ਜਿਨ੍ਹਾਂ ਦੇ ਪੜ੍ਹਨ ਲਿਖਣ ਦੇ ਦਿਨ ਨੇ, ਜਿਨ੍ਹਾਂ ਦੇ ਚੰਗੀਆਂ ਕੁਰਸੀਆਂ ਤੇ ਬਹਿ ਕੇ ਆਪਣੀ ਹੋਂਦ ਦਾ ਆਪਣਾ ਵਿਜ਼ਨ ਦੇਣ ਦੇ ਦਿਨ ਨੇ, ਉਹ ਮਜਬੂਰ ਹੋ ਕੇ ਬੈਠੇ ਨੇ ਕਿ ਅਸੀਂ ਅੱਧੀ ਅੱਧੀ ਰਾਤ ਤੱਕ ਕਿੰਨੇ ਕਿੰਨੇ ਦਿਨਾਂ ਤੋਂ, ਮੈਨੂੰ ਹੁਣੇ ਦੱਸ ਰਹੇ ਸੀ ਇੱਕ ਬੱਚਾ, ਭਾਵੇਂ ਉਹ ਹਰਿਆਣਾ ਨੂੰ ਸੰਬੰਧਿਤ ਹੈ, ਪਰ 8 ਦਿਨ ਤੋਂ ਉਹ ਭੁੱਖ ਹੜਤਾਲ ਤੇ ਬੈਠਾ। ਉਹਨਾਂ ਦੇ ਅੰਦਰ ਇੱਕ ਚਿਣਗ ਹੈ ਕਿ ਇਹ Punjab University ਹੈ, ਇਹ ਪੰਜਾਬੀਆਂ ਦੀ ਰਹਿਣੀ ਚਾਹੀਦੀ ਹੈ। ਸਾਡੀ ਆਤਮਾ ਤੇ ਹਮਲਾ। ਮੈਨੂੰ ਸਮਝ ਨਹੀਂ ਆਉਂਦੀ ਪੰਜਾਬ ਹੋਰ ਕਿੰਨੀ ਕੁ ਵਾਰ ਜ਼ਖਮੀ ਹੋਵੇ ਤੇ ਪੰਜਾਬ ਹੋਰ ਕੀ ਗਵਾ ਦੇਵੇ, ਸਾਡੇ ਕੋਲ ਹੋਰ ਬਚਾਉਣ ਨੂੰ ਕੁਝ ਬਚਿਆ ਹੀ ਨਹੀਂ। ਅਸੀਂ ਵਾਰ-ਵਾਰ ਸੱਟਾਂ ਖਾਂਦੇ ਆ, ਸਾਡੇ ਤੇ ਵਾਰ-ਵਾਰ ਹਮਲੇ ਹੁੰਦੇ ਆ। ਸਾਨੂੰ ਇੱਕੇ ਵਾਰ ਸ਼ਹੀਦ ਨਹੀਂ ਕੀਤਾ ਜਾਂਦਾ, ਸਾਡਾ ਬੰਦ-ਬੰਦ ਕੱਟਿਆ ਜਾ ਰਿਹਾ। ਕਦੇ ਕਿਸ ਅੰਗ ਤੇ ਸੱਟ ਮਾਰੀ ਜਾ ਰਹੀ ਆ, ਕਦੇ ਕਿਸੇ ਅੰਗ ਤੇ ਸੱਟ ਮਾਰੀ ਜਾ ਰਹੀ ਆ। ਕਿਉਂ ਸਾਡੇ ਸਬਰ ਨੂੰ ਪਰਖਿਆ ਜਾ ਰਿਹਾ? ਇਹ ਬੜੀ ਸੋਚਣ ਤੇ ਸਮਝਣ ਦੀ ਲੋੜ ਹੈ ਵੀਰੋ। ਭਾਵੇਂ ਸਰਕਾਰ ਨੇ ਨੋਟੀਫਿਕੇਸ਼ਨ ਵਾਪਸ ਲੈ ਲਿਆ, ਪਰ ਸਾਡੀ ਮੰਗ ਇੱਥੋਂ ਤੱਕ ਹੀ ਸੀਮਤ ਨਹੀਂ। ਆਹ ਜਿਹੜੇ ਬੱਚੇ ਜਿਨ੍ਹਾਂ ਦੇ ਪੜ੍ਹਨ ਲਿਖਣ ਦੇ ਦਿਨ ਨੇ, ਜਿਨ੍ਹਾਂ ਦੇ ਚੰਗੀਆਂ ਕੁਰਸੀਆਂ ਤੇ ਬਹਿ ਕੇ ਆਪਣੀ ਹੋਂਦ ਦਾ ਆਪਣਾ ਵਿਜ਼ਨ ਦੇਣ ਦੇ ਦਿਨ ਨੇ, ਉਹ ਮਜਬੂਰ ਹੋ ਕੇ ਬੈਠੇ ਨੇ ਕਿ ਅਸੀਂ ਅੱਧੀ ਅੱਧੀ ਰਾਤ ਤੱਕ ਕਿੰਨੇ ਕਿੰਨੇ ਦਿਨਾਂ ਤੋਂ, ਮੈਨੂੰ ਹੁਣੇ ਦੱਸ ਰਹੇ ਸੀ ਇੱਕ ਬੱਚਾ, ਭਾਵੇਂ ਉਹ ਹਰਿਆਣਾ ਨੂੰ ਸੰਬੰਧਿਤ ਹੈ, ਪਰ 8 ਦਿਨ ਤੋਂ ਉਹ ਭੁੱਖ ਹੜਤਾਲ ਤੇ ਬੈਠਾ। ਉਹਨਾਂ ਦੇ ਅੰਦਰ ਇੱਕ ਚਿਣਗ ਹੈ ਕਿ ਇਹ Punjab University ਹੈ, ਇਹ ਪੰਜਾਬੀਆਂ ਦੀ ਰਹਿਣੀ ਚਾਹੀਦੀ ਹੈ। ਦਰਅਸਲ ਗੱਲ ਤਾਂ ਇਹ ਹੈ ਕਿ ਸਾਡੀਆਂ ਕੀਤੀਆਂ ਹੋਈਆਂ ਗਲਤੀਆਂ, ਸਾਡੀ ਲੀਡਰਸ਼ਿਪ ਦੀਆਂ ਕੀਤੀਆਂ ਹੋਈਆਂ ਗਲਤੀਆਂ ਅੱਜ ਤੁਹਾਨੂੰ ਭੁਗਤਣੀਆਂ ਪੈ ਰਹੀਆਂ। ਇਹਦੇ ਵਿੱਚ ਕੋਈ ਅਤਕਥਨੀ ਨਹੀਂ। ਪਿਛਲੇ 20-25 ਸਾਲ ਦਾ ਤੁਸੀਂ ਰਿਕਾਰਡ ਕੱਢ ਕੇ ਵੇਖ ਲਓ, ਜਦੋਂ ਉੱਚ ਪੱਧਰੀ ਮੈਨੇਜਮੈਂਟ ਦੀਆਂ ਮੀਟਿੰਗਾਂ ਹੁੰਦੀਆਂ ਸੀ, ਕਿਉਂ ਨਹੀਂ ਸਾਡੀ ਸਟੇਟ ਗਵਰਨਮੈਂਟ ਦੇ ਨੁਮਾਇੰਦੇ ਵਿੱਚ ਆ ਕੇ ਉਹਨਾਂ ਨੇ ਹਾਂ ਦਾ ਨਾਰਾ ਮਾਰਿਆ? ਕਿਉਂ ਸਾਨੂੰ ਮਜਬੂਰ ਹੋਣਾ ਪਿਆ ਤੇ ਕਿਉਂ ਸੈਂਟਰ ਨੂੰ ਇੰਨੀ ਖੁੱਲ੍ਹ ਮਿਲੀ ਕਿ ਉਹ ਸਾਡੇ ਹੱਕ ਅੱਜ ਖੋਹਣ ਲਵੇ ਸਾਡੇ ਤੋਂ? ਸਾਡੇ ਵੇਖਦੇ ਵੇਖਦੇ ਸਾਡੇ ਪੰਜਾਬ ਦੀਆਂ ਸੰਸਥਾਵਾਂ, ਸਾਡੇ ਧਰੋਹਰ, ਸਾਡੇ ਸਰੋਤ ਸਾਡੇ ਹੱਥਾਂ ਦੇ ਵਿੱਚੋਂ ਰੇਤ ਵਾਂਗ ਖੁਰਦੇ ਜਾ ਰਹੇ ਆ। ਇਹਨਾਂ ਲਈ ਕੌਣ ਜ਼ਿੰਮੇਵਾਰ ਹੈ? ਇਸ ਨੂੰ ਪਛਾਣਨ ਦੀ, ਇਸ ਨੂੰ ਪੜਚੋਲਣ ਦੀ ਲੋੜ ਹੈ। ਹੁਣ ਉਹਦੇ ਧੜ ਤੋਂ ਅਲੱਗ ਕਰਨ ਦੀ, ਕਲਮ ਕਰਨ ਦੀ ਕੋਸ਼ਿਸ਼ ਸੈਂਟਰ ਗਵਰਨਮੈਂਟ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਭਾਵੇਂ ਕਿ ਨੌਜਵਾਨਾਂ ਦੇ ਰੋਸ, ਨੌਜਵਾਨਾਂ ਦੀ ਏਕਤਾ ਤੇ ਨੌਜਵਾਨਾਂ ਦੇ ਰੋਸ਼ਨ ਦਿਮਾਗ ਔਰ ਇੱਥੇ ਇੱਕ ਵਿਜ਼ਨ ਨੂੰ ਲੈ ਕੇ ਬੈਠਣ ਦਾ ਕਰਕੇ ਗਵਰਨਮੈਂਟ ਨੇ ਨੋਟੀਫਿਕੇਸ਼ਨ ਵਾਪਸ ਲੈ ਲਿਆ, ਪਰ ਸਾਡੇ ਸਾਹਮਣੇ ਜੋ ਮੌਜੂਦਾ ਸਮੱਸਿਆ, ਉਹ ਕੇਵਲ ਉਸ ਨੋਟੀਫਿਕੇਸ਼ਨ ਨੂੰ ਰੱਦ ਕਰਾਉਣ ਤੱਕ ਹੀ ਸੀਮਿਤ ਨਹੀਂ ਹੈ।
ਸਾਨੂੰ ਇਸ ਗੱਲ ਲਈ ਸੋਚਣ ਲਈ ਮਜਬੂਰ ਹੋਣਾ ਪੈ ਰਿਹਾ ਹੈ ਕਿ ਭਾਰਤ ਦੀ ਸਰਕਾਰ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਔਰ ਪੰਜਾਬ ਦੇ ਵੱਖ-ਵੱਖ ਸੈਂਸਿਟਿਵ ਇਸ਼ੂ ਦੇ ਉੱਤੇ ਜੋ ਸੱਟ ਮਾਰ ਕੇ ਪੰਜਾਬ ਨੂੰ ਵਾਰ-ਵਾਰ ਲਹੂ ਲੁਹਾਨ ਕਰਨ ਦਾ ਯਤਨ ਕਰਦੀ ਹੈ, ਪੰਜਾਬ ਦੀ ਮਾਨਸਿਕਤਾ ਨੂੰ ਦੁਖੀ ਕਰਨ ਦਾ ਯਤਨ ਕਰਦੀ ਹੈ, ਉਹਦੇ ਪਿੱਛੇ ਕਾਰਨ ਕੀ ਨੇ ਔਰ ਅਜਿਹਾ ਵਾਪਰਦਾ ਕਿਉਂ ਸਾਡੇ ਨਾਲ ਵਾਰ-ਵਾਰ? ਜੂਨ 1984 ਆਇਆ, ਸਾਡੀ ਰੂਹ ਤੇ ਹਮਲਾ ਕੀਤਾ ਗਿਆ, ਅਸੀਂ ਬੁਰੀ ਤਰ੍ਹਾਂ ਬੁਖਲਾ ਉੱਠੇ, ਪਰ ਫਿਰ ਵੀ ਜ਼ਖਮੀ ਪੰਜਾਬ 10 ਸਾਲ ਦੇ ਤਸ਼ੱਦਦ ਤੋਂ ਬਾਅਦ ਮਾਝੇ ਦੇ ਵਿੱਚ ਕਈ ਇਸ ਤਰ੍ਹਾਂ ਦੇ ਪਿੰਡ ਜਿੱਥੇ 20-20 ਸਾਲ ਕੋਈ ਬਰਾਤ ਨਹੀਂ ਚੜ੍ਹੀ, ਕੋਈ ਨੌਜਵਾਨ ਨਹੀਂ ਛੱਡਿਆ ਸਰਕਾਰ ਨੇ, ਸਾਡੀ ਰੂਹ ਨੂੰ ਜ਼ਖਮੀ ਕੀਤਾ, ਲਤਾੜਿਆ, ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਪੰਜਾਬ ਵਸਦਾ ਗੁਰੂਆਂ ਦੇ ਨਾਂ ਤੇ, ਸ਼ਹੀਦਾਂ ਦੀ ਧਰਤੀ, ਪੰਜਾਬ ਦੇ ਲੋਕਾਂ ਨੇ ਫਿਰ ਉੱਠ ਕੇ ਹੰਭਲਾ ਮਾਰਨਾ ਸ਼ੁਰੂ ਕੀਤਾ, ਆਪਣੇ ਆਪ ਨੂੰ ਸੰਭਾਲਿਆ, ਆਪਣੀ ਕੌਮ ਨੂੰ ਸੰਭਾਲਿਆ ਔਰ ਫਿਰ ਉਸ ਪਗਡੰਡੀ ਤੇ ਤੁਰਨ ਦਾ ਯਤਨ ਕੀਤਾ ਜਿਹੜਾ ਜੋ ਮਾਰਗ ਸਭੇ ਸਾਂਝੀਵਾਲ ਦਾ ਗੁਰੂ ਸਾਹਿਬ ਜੀ ਨੇ ਸਾਨੂੰ ਦਰਸਾਇਆ ਸੀ। ਫਿਰ ਵਾਰੀ ਆਈ ਨਸ਼ਿਆਂ ਦੇ ਵਿੱਚ ਸਾਨੂੰ ਸੁੱਟਣ ਦਾ ਯਤਨ ਕੀਤਾ ਗਿਆ। ਇੱਥੇ ਹੀ ਬਸ ਨਹੀਂ, ਦੂਜਾ ਹਮਲਾ ਸਾਡੇ ਦਿਲ ਤੇ ਕੀਤਾ ਜਦੋਂ ਸਾਡੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਸਾਰੇ ਪੰਜਾਬ ਨੇ ਪੂਰੇ ਭਾਰਤ ਦੇ ਕਿਸਾਨਾਂ ਨੂੰ ਹੋਕਾ ਦੇ ਕੇ ਦਿੱਲੀ ਦੇ ਵਿੱਚ ਜਾ ਕੇ ਜੋ ਐਜੀਟੇਸ਼ਨ ਕੀਤਾ, ਜਿਸ ਤਰ੍ਹਾਂ ਦੀ ਲਾਮਬੰਦੀ ਕਰਕੇ ਏਕਤਾ ਦਾ ਸਬੂਤ ਦਿੱਤਾ, ਉੱਥੇ ਜਾ ਕੇ ਜੋ ਜਿਵੇਂ ਪ੍ਰੋਟੈਸਟ ਕੀਤਾ ਉਹ ਸਾਰੀ ਦੁਨੀਆ ਨੇ ਦੇਖਿਆ। ਉਹਦੀ ਮਿਸਾਲ ਅੱਜ ਵੀ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਬਣੀ ਹੋਈ ਹੈ ਉਹ ਸਾਰੇ ਦੀ। ਉਸ ਤੋਂ ਬਾਅਦ ਵਿੱਚ ਆਹ ਤੀਜਾ ਹਮਲਾ ਮੈਂ ਸਮਝਦੀ ਸਾਡੇ ਪੰਜਾਬੀਆਂ ਦੇ, ਪੰਜਾਬ ਦੇ ਦਿਮਾਗ ਤੇ ਕੀਤਾ ਗਿਆ। ਸਾਡੀ ਇੱਕ ਐਜੂਕੇਸ਼ਨ ਦਾ ਧਰੋਹਰ, ਸਾਡੀ ਮਾਨਸਿਕਤਾ ਦਾ ਕੇਂਦਰ, ਸਾਡੀ ਐਜੂਕੇਸ਼ਨ ਦਾ ਚਾਨਣ ਮਨਾਰਾ ਪੰਜਾਬ ਦੀ ਯੂਨੀਵਰਸਿਟੀ, ਉਹ ਚੰਡੀਗੜ੍ਹ ਜਿਹਨੂੰ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਔਰ ਉਹਦੇ ਵਿੱਚ Punjab University ਜਦੋਂ ਸਥਾਪਿਤ ਕੀਤੀ ਸਾਡੇ ਪੁਰਖਿਆਂ ਨੇ, ਕਿੰਨਾ ਵੱਡਾ ਵਿਜ਼ਨ ਹੋਏਗਾ ਉਹਨਾਂ ਦਾ ਕਿ ਸਾਡੀ ਪੰਜਾਬ ਦੀ ਨੌਜਵਾਨ ਪੀੜ੍ਹੀ ਇੱਥੋਂ ਪੜ੍ਹ ਲਿਖ ਕੇ ਵੱਡੇ ਮਰਾਤਬਿਆਂ ਤੇ ਬੈਠ ਕੇ ਔਰ ਪੰਜਾਬ ਨੂੰ ਇੱਕ ਸੇਧ ਦੇ ਸਕਣ ਦੇ ਕਾਬਲ ਬਣ ਸਕੇ। ਅਜਿਹੇ ਉਹਨਾਂ ਦੇ ਵਿਜ਼ਨ ਨੂੰ ਲੈ ਕੇ Punjab University ਸਥਾਪਿਤ ਕੀਤੀ ਗਈ ਔਰ ਅੱਜ ਉਹਦੇ ਤੇ ਵੀ ਸੱਟ ਮਾਰ ਕੇ ਸਾਡੇ ਤੋਂ ਖੋਹਣ ਦਾ ਘਿਨਾਉਣਾ ਯਤਨ ਕੀਤਾ ਗਿਆ। ਮੈਂ ਸਮਝਦੀ, ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਕਿ ਪੰਜਾਬ ਸਟੇਟ ਨੂੰ ਕਮਜ਼ੋਰ ਕਰਕੇ ਹਿੰਦੁਸਤਾਨ ਦੀ ਸਰਕਾਰ ਕਿਵੇਂ ਆਪਣੇ ਆਪ ਨੂੰ ਮਜ਼ਬੂਤ ਰੱਖ ਸਕਦੀ ਹੈ। ਸਾਡੇ ਸਾਹਮਣੇ ਨੇ ਉਦਾਹਰਨਾਂ, ਤੁਸੀਂ ਕੈਨੇਡਾ ਲੈ ਲਓ, ਤੁਸੀਂ ਅਮਰੀਕਾ ਲੈ ਲਓ, province to province, state to state bylaws, laws vary ਕਰਦੇ ਨੇ। ਜੇ ਉਹ ਦੇਸ਼ ਆਪਣੇ ਸਟੇਟਾਂ ਨੂੰ ਖੁਦਮੁਖਤਿਆਰੀਆਂ ਦੇ ਕੇ, ਇੰਨੀਆਂ ਪਾਵਰਾਂ ਦੇ ਕੇ, ਇੰਨੀਆਂ ਵੱਡੀਆਂ ਸ਼ਕਤੀਸ਼ਾਲੀ ਜੋ ਸੰਸਾਰ ਦੀਆਂ ਸ਼ਕਤੀਆਂ ਬਣ ਸਕਦੇ ਆ, ਤੇ ਭਾਰਤ ਸਰਕਾਰ ਨੂੰ ਇਹ ਗੱਲ ਕਿਉਂ ਨਹੀਂ ਸਮਝ ਆ ਰਹੀ?
ਸਾਡੀ ਮਾਨਸਿਕਤਾ ਤੇ ਹਮਲਾ, ਸਾਡੇ ਦਿਮਾਗ ਤੇ ਹਮਲਾ, ਸਾਡੀ ਆਤਮਾ ਤੇ ਹਮਲਾ। ਮੈਨੂੰ ਸਮਝ ਨਹੀਂ ਆਉਂਦੀ ਪੰਜਾਬ ਹੋਰ ਕਿੰਨੀ ਕੁ ਵਾਰ ਜ਼ਖਮੀ ਹੋਵੇ ਤੇ ਪੰਜਾਬ ਹੋਰ ਕੀ ਗਵਾ ਦੇਵੇ, ਸਾਡੇ ਕੋਲ ਹੋਰ ਬਚਾਉਣ ਨੂੰ ਕੁਝ ਬਚਿਆ ਹੀ ਨਹੀਂ। ਅਸੀਂ ਵਾਰ-ਵਾਰ ਸੱਟਾਂ ਖਾਂਦੇ ਹਾਂ, ਸਾਡੇ ਤੇ ਵਾਰ-ਵਾਰ ਹਮਲੇ ਹੁੰਦੇ ਆ, ਸਾਨੂੰ ਇੱਕੇ ਵਾਰ ਸ਼ਹੀਦ ਨਹੀਂ ਕੀਤਾ ਜਾਂਦਾ, ਸਾਡਾ ਬੰਦ-ਬੰਦ ਕੱਟਿਆ ਜਾ ਰਿਹਾ। ਕਦੇ ਕਿਸ ਅੰਗ ਤੇ ਸੱਟ ਮਾਰੀ ਜਾ ਰਹੀ ਆ, ਕਦੇ ਕਿਸੇ ਅੰਗ ਤੇ ਸੱਟ ਮਾਰੀ ਜਾ ਰਹੀ ਆ। ਕਿਉਂ ਸਾਡੇ ਸਬਰ ਨੂੰ ਪਰਖਿਆ ਜਾ ਰਿਹਾ? ਇਹ ਬੜੀ ਸੋਚਣ ਤੇ ਸਮਝਣ ਦੀ ਲੋੜ ਹੈ ਵੀਰੋ। ਭਾਵੇਂ ਸਰਕਾਰ ਨੇ ਨੋਟੀਫਿਕੇਸ਼ਨ ਵਾਪਸ ਲੈ ਲਿਆ, ਪਰ ਸਾਡੀ ਮੰਗ ਇੱਥੋਂ ਤੱਕ ਹੀ ਸੀਮਤ ਨਹੀਂ। ਆਹ ਜਿਹੜੇ ਬੱਚੇ ਜਿਨ੍ਹਾਂ ਦੇ ਪੜ੍ਹਨ ਲਿਖਣ ਦੇ ਦਿਨ ਨੇ, ਜਿਨ੍ਹਾਂ ਦੇ ਚੰਗੀਆਂ ਕੁਰਸੀਆਂ ਤੇ ਬਹਿ ਕੇ ਆਪਣੀ ਹੋਂਦ ਦਾ ਆਪਣਾ ਵਿਜ਼ਨ ਦੇਣ ਦੇ ਦਿਨ ਨੇ, ਉਹ ਮਜਬੂਰ ਹੋ ਕੇ ਬੈਠੇ ਨੇ ਕਿ ਅਸੀਂ ਅੱਧੀ ਅੱਧੀ ਰਾਤ ਤੱਕ ਕਿੰਨੇ ਕਿੰਨੇ ਦਿਨਾਂ ਤੋਂ। ਮੈਨੂੰ ਹੁਣੇ ਦੱਸ ਰਹੇ ਸੀ ਇੱਕ ਬੱਚਾ, ਭਾਵੇਂ ਉਹ ਹਰਿਆਣਾ ਨੂੰ ਸੰਬੰਧਿਤ ਹੈ, ਪਰ 8 ਦਿਨ ਤੋਂ ਉਹ ਭੁੱਖ ਹੜਤਾਲ ਤੇ ਬੈਠਾ। ਉਹਨਾਂ ਦੇ ਅੰਦਰ ਇੱਕ ਚਿਣਗ ਹੈ ਕਿ ਇਹ Punjab University ਹੈ, ਇਹ ਪੰਜਾਬੀਆਂ ਦੀ ਰਹਿਣੀ ਚਾਹੀਦੀ ਹੈ, ਇੱਥੇ ਸਟੂਡੈਂਟਸ ਦੇ ਹੱਕ ਬਰਕਰਾਰ ਰਹਿਣੇ ਚਾਹੀਦੇ ਨੇ। ਇੱਥੇ ਹੀ ਬਸ ਨਹੀਂ, Punjab University ਦੇ ਅੰਡਰ ਚੱਲਦੇ ਜਿਹੜੇ 200 ਤੋਂ ਪਲੱਸ ਕਾਲਜਿਸ ਨੇ, ਜਦੋਂ ਅਸੀਂ ਸੈਨੇਟ ਹੀ ਬਾਹਰੋਂ ਲਿਆ ਕੇ ਬਿਠਾ ਦੇਵਾਂਗੇ, ਉਸ ਸੈਨੇਟ ਸਾਡੇ ਵਿਸ਼ਿਆਂ ਦੀ, ਸਾਡੀਆਂ ਭਾਵਨਾਵਾਂ ਦੀ ਉਹਨਾਂ 200 ਪਲੱਸ ਕਾਲਜਾਂ ਵਿੱਚ ਪੂਰਤੀ ਕਿਵੇਂ ਕਰ ਸਕਦੀ ਹੈ? ਜਿਹੜੀ ਕੋਈ ਸਰਕਾਰ ਬਾਹਰੋਂ ਆ ਕੇ ਇਸ ਯੂਨੀਵਰਸਿਟੀ ਤੇ ਕਾਬਜ ਹੋਊਗੀ, ਉਹ ਸਾਡੇ ਇੱਥੋਂ ਦੇ ਜਾਇਆਂ ਨੂੰ, ਇੱਥੋਂ ਦੇ ਬੱਚਿਆਂ ਨੂੰ ਕੀ ਰਾਹ ਦਸੇਰਾ ਬਣ ਕੇ ਦੇ ਸਕਦੀ ਹੈ? ਤੁਸੀਂ ਜਿਹੜਾ ਇੱਥੇ ਪਿਛਲੇ ਕੁਝ ਦਿਨਾਂ ਤੋਂ ਮੋਰਚਾ ਆਰੰਭ ਕੀਤਾ, ਸਾਡਾ ਕੋਈ ਆਪਣਾ ਨਿੱਜੀ ਮਨੋਰਥ ਨਹੀਂ। ਅੱਜ ਦੇ ਇਸ ਮੰਚ ਦੇ ਉੱਤੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਸਮੁੱਚੀਆਂ ਪੰਥਕ ਧਿਰਾਂ ਨੂੰ, ਸਮੁੱਚੀਆਂ ਸਟੂਡੈਂਟਸ ਧਿਰਾਂ ਨੂੰ, ਸਮੁੱਚੀਆਂ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਨੂੰ। ਬੜੀ ਖੁਸ਼ੀ ਹੋਈ, ਸਕੂਨ ਮਿਲਿਆ। ਜੁਗਰਾਜ ਸਿੰਘ ਮਝੈਲ ਵੀ ਬੈਠੇ ਨੇ, ਕੰਵਰ ਚੜ੍ਹਤ ਸਿੰਘ ਵੀ ਹੋ ਕੇ ਗਏ ਨੇ, ਹੋਰ ਵੀ ਜਿਹੜੇ ਰਹਿ ਗਏ। ਇਹ ਮੁੱਦਾ ਸਾਡਾ ਸਾਰਿਆਂ ਦਾ ਸਾਂਝਾ ਮੁੱਦਾ ਹੈ। ਇਹਦੇ ਤੇ ਰਾਜਨੀਤੀ ਕਰਨ ਦੀ ਲੋੜ ਨਹੀਂ ਹੈ, ਇਹਦੇ ਤੇ ਰਾਜਨੀਤੀ ਕਰਨ ਲਈ ਨਾ ਆਓ, ਪਰ Punjab University ਦੇ ਹੱਕ ਬਚਾਉਣ ਲਈ, ਇਹਨਾਂ ਨੌਜਵਾਨ ਬੱਚਿਆਂ ਦੇ ਫਿਊਚਰ ਨੂੰ ਬਚਾਉਣ ਲਈ, ਇਹਨਾਂ ਦੇ ਭਵਿੱਖ ਨੂੰ ਬਚਾਉਣ ਲਈ ਆਓ ਅੱਜ ਆਪਾਂ ਹੰਭਲਾ ਮਾਰ ਕੇ ਸਾਰੇ ਆਪੋ ਆਪਣਾ ਯਤਨ ਕਰਕੇ ਆਪੋ ਆਪਣੀਆਂ ਸੇਵਾਵਾਂ ਇਹਨਾਂ ਬੱਚਿਆਂ ਦੇ ਨਾਲ ਡਟ ਕੇ ਖੜੀਏ, ਤਾਂ ਕਿ ਇਹਨਾਂ ਦਾ ਮਨੋਬਲ ਜਿਹੜਾ ਆ ਉਹ ਕਦੇ ਡੋਲੇ ਨਾ। ਵੈਸੇ ਪਾਤਸ਼ਾਹ ਦੀ ਇਹਨਾਂ ਤੇ ਪਹਿਲਾਂ ਹੀ ਮਿਹਰ ਹੈ, ਇਹਨਾਂ ਦਾ ਵਿਜ਼ਨ ਬੜਾ ਕਲੀਅਰ ਹੈ, ਇਹਨਾਂ ਦਾ ਮਿਸ਼ਨ ਬੜਾ ਕਲੀਅਰ ਹੈ। ਬੱਚਿਓ, ਇੱਕ ਅਪੀਲ ਮੈਂ ਤੁਹਾਨੂੰ ਕਰਨਾ ਚਾਹੁੰਦੀ ਹਾਂ। ਪਿਛਲੇ ਦਿਨਾਂ ਦੇ ਵਿੱਚ ਪਿਛਲੇ ਕੁਝ ਦੌਰ ਆਏ, ਦਰਅਸਲ ਗੱਲ ਤਾਂ ਇਹ ਹੈ ਕਿ ਸਾਡੀਆਂ ਕੀਤੀਆਂ ਹੋਈਆਂ ਗਲਤੀਆਂ, ਸਾਡੀ ਲੀਡਰਸ਼ਿਪ ਦੀਆਂ ਕੀਤੀਆਂ ਹੋਈਆਂ ਗਲਤੀਆਂ ਅੱਜ ਤੁਹਾਨੂੰ ਭੁਗਤਣੀਆਂ ਪੈ ਰਹੀਆਂ। ਇਹਦੇ ਵਿੱਚ ਕੋਈ ਅਤਕਥਨੀ ਨਹੀਂ। ਪਿਛਲੇ 20-25 ਸਾਲ ਦਾ ਤੁਸੀਂ ਰਿਕਾਰਡ ਕੱਢ ਕੇ ਵੇਖ ਲਓ, ਜਦੋਂ ਉੱਚ ਪੱਧਰੀ ਮੈਨੇਜਮੈਂਟ ਦੀਆਂ ਮੀਟਿੰਗਾਂ ਹੁੰਦੀਆਂ ਸੀ, ਕਿਉਂ ਨਹੀਂ ਸਾਡੀ ਸਟੇਟ ਗਵਰਨਮੈਂਟ ਦੇ ਨੁਮਾਇੰਦੇ ਵਿੱਚ ਆ ਕੇ ਉਹਨਾਂ ਨੇ ਹਾਂ ਦਾ ਨਾਅਰਾ ਮਾਰਿਆ? ਕਿਉਂ ਸਾਨੂੰ ਮਜਬੂਰ ਹੋਣਾ ਪਿਆ ਤੇ ਕਿਉਂ ਸੈਂਟਰ ਨੂੰ ਇੰਨੀ ਖੁੱਲ੍ਹ ਮਿਲੀ ਕਿ ਉਹ ਸਾਡੇ ਹੱਕ ਅੱਜ ਖੋਹਣ ਲਵੇ ਸਾਡੇ ਤੋਂ? ਸਾਡੇ ਵੇਖਦੇ ਵੇਖਦੇ ਸਾਡੇ ਪੰਜਾਬ ਦੀਆਂ ਸੰਸਥਾਵਾਂ, ਸਾਡੇ ਧਰੋਹਰ, ਸਾਡੇ ਸਰੋਤ ਸਾਡੇ ਹੱਥਾਂ ਦੇ ਵਿੱਚੋਂ ਰੇਤ ਵਾਂਗ ਖੁਰਦੇ ਜਾ ਰਹੇ ਆ। ਇਹਨਾਂ ਲਈ ਕੌਣ ਜ਼ਿੰਮੇਵਾਰ ਹੈ? ਇਸ ਨੂੰ ਪਛਾਣਨ ਦੀ, ਇਸ ਨੂੰ ਪੜਚੋਲਣ ਦੀ ਲੋੜ ਹੈ। ਔਰ ਅੱਜ ਜੋ ਨੌਜਵਾਨ ਬੈਠੇ ਨੇ, ਬੱਚਿਓ, ਇੱਕ ਤੁਹਾਨੂੰ ਹੱਥ ਜੋੜ ਕੇ ਅਪੀਲ ਹੈ, ਅਸੀਂ ਆਪਣੇ ਜਾਬਤੇ ਤੋਂ ਬਾਹਰ ਨਹੀਂ ਹੋਣਾ।
ਪੰਜਾਬ ਨੇ ਬੜੇ ਸਾਡੇ ਨੌਜਵਾਨ ਹੀਰੇ ਪਿਛਲੇ ਸਮਿਆਂ ਦੇ ਵਿੱਚ ਗਵਾ ਲਏ, ਨਜ਼ਰ ਲੱਗ ਗਈ ਪੰਜਾਬ ਨੂੰ। ਬੜੇ ਸਾਲਾਂ ਬਾਅਦ ਆ ਪੰਜਾਬੀਆਂ ਦੇ ਸਿਰਾਂ ਤੇ ਦਸਤਾਰਾਂ, ਸੋਹਣੇ ਕੇਸ ਦਾੜ੍ਹੇ ਤੇ ਹੱਥਾਂ ਦੇ ਵਿੱਚ ਡਿਗਰੀਆਂ ਸਾਨੂੰ ਕਾਲਜਾਂ ਦੇ ਵਿੱਚ ਨਜ਼ਰ ਆਉਣ ਲੱਗੀਆਂ ਨੇ, ਯੂਨੀਵਰਸਿਟੀਆਂ ਵਿੱਚ ਨਜ਼ਰ ਆਉਣ ਲੱਗੀਆਂ ਨੇ। ਅਸੀਂ ਇਮੋਸ਼ਨਲ ਹੋ ਕੇ, ਅਗਰੈਸਿਵ ਹੋ ਕੇ ਕਦੇ ਵੀ ਆਫ the track ਨਹੀਂ ਹੋਣਾ। ਇਹਨੂੰ ਬੜੇ ਵੈਲ ਮੈਨੇਜਡ ਤਰੀਕੇ ਦੇ ਨਾਲ ਇਸ ਪ੍ਰੋਟੈਸਟ ਨੂੰ ਅੱਗੇ ਵਧਾਓ। ਇਹ ਪ੍ਰੋਟੈਸਟ ਕਰਨਾ ਸਾਡਾ ਹੱਕ ਬਣਦਾ, ਸਾਡਾ ਰਾਈਟ ਹੈ, ਸਾਡੀ ਯੂਨੀਵਰਸਿਟੀ ਹੈ। ਅਸੀਂ ਆਪਣੀ ਯੂਨੀਵਰਸਿਟੀ ਦੇ ਹੱਕਾਂ ਲਈ, ਆਪਣੇ ਪੰਜਾਬ ਦੇ ਹੱਕਾਂ ਲਈ, ਆਪਣੇ ਅਕੈਡਮਿਕਸ ਦੇ ਹੱਕਾਂ ਲਈ ਔਰ ਆਪਣੀ ਨੌਜਵਾਨ ਸ਼ਕਤੀ ਦੇ ਆਉਣ ਵਾਲੇ ਸਮੇਂ ਦੀ ਪਨੀਰੀ ਦੇ ਹੱਕਾਂ ਲਈ ਇੱਥੇ ਲੜਨਾ ਵੀ ਹੈ, ਇੱਥੇ ਬੈਠਣਾ ਵੀ ਹੈ ਤੇ ਜਾਬਤੇ ਦੇ ਵਿੱਚ ਵੀ ਰਹਿਣਾ ਹੈ। ਅਸੀਂ ਆਪੇ ਕੰਟਰੋਲ ਵਿੱਚ ਵੀ ਰੱਖਣਾ ਹੈ ਔਰ ਆਪਣੇ ਹੱਕ ਵੀ ਨਹੀਂ ਛੱਡਣੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੰਜਾਬ ਦੀ ਜ਼ਮੀਰ ਵਾਲੀ ਕੌਮ ਦੇ ਵਾਰਸ ਹੋ ਤੁਸੀਂ, ਨਲੂਏ ਦੇ ਵਾਰਸ ਹੋ ਔਰ ਅੱਜ ਇਹ Punjab University ਸਾਡੇ ਲਈ ਜਮਰੌਦ ਦਾ ਕਿਲ੍ਹਾ ਬਣੀ ਹੈ। ਜਿਵੇਂ ਹਰੀ ਸਿੰਘ ਨਲੂਆ ਨੇ ਅੰਤ ਤੀਕ ਆਪਣੀ ਪਹਿਰੇਦਾਰੀ ਦਿੰਦਿਆਂ ਹੋਇਆਂ ਸਿਧਾਂਤਕ ਆਪਣੇ ਜਮਰੌਦ ਦੇ ਕਿਲ੍ਹੇ ਨੂੰ ਅਫਗਾਨਾਂ ਦੇ ਹੱਥ ਨਹੀਂ ਸੀ ਆਉਣ ਦਿੱਤਾ, ਐਵੇਂ ਜਿੰਨਾ ਚਿਰ ਸਾਡੀ ਜ਼ਮੀਰ, ਜਿੰਨਾ ਚਿਰ ਸਾਡਾ ਪੰਥ ਨਾਲ ਹੈ, ਸਾਡਾ ਨੌਜਵਾਨ ਜਾਗਦਾ ਹੈ, Punjab University ਦੇ ਹੱਕਾਂ ਤੇ ਅਸੀਂ ਕਦੇ ਵੀ ਸੈਂਟਰ ਦੀਆਂ ਸਰਕਾਰਾਂ ਨੂੰ ਸਾਡੇ ਹੱਥੋਂ ਖੋਹਣ ਨਹੀਂ ਦੇਵਾਂਗੇ।
ਬੋਲੇ ਸੋ ਨਿਹਾਲ।
ਤੇ ਪਰਸਨਲ ਤੌਰ ਤੇ ਵੀ ਇਸ ਯੂਨੀਵਰਸਿਟੀ ਨਾਲ ਮੇਰੀ ਆਪਣੀ ਸਾਂਝ ਹੈ, ਕਿਉਂਕਿ ਗ੍ਰੈਜੂਏਸ਼ਨ, ਐਜੂਕੇਸ਼ਨ ਤੇ ਮਾਸਟਰ ਦੀ ਡਿਗਰੀ ਮੇਰੀ Punjab University ਚੰਡੀਗੜ੍ਹ ਦੀ ਹੈ। ਔਰ ਹਰ ਉਹ ਨੌਜਵਾਨ, ਹਰ ਉਹ ਸਿੱਖ ਜਿਹੜਾ ਇਹਦੇ ਅੰਡਰ ਚੱਲ ਰਹੇ 200 ਪਲੱਸ ਕਾਲਜਾਂ ਦੇ ਵਿੱਚ ਬੈਠਾ ਅੱਜ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਿਹਾ, ਉਹ ਭਾਵਨਾਵਾਂ ਕਰਕੇ ਭਾਵੇਂ ਸਰੀਰਕ ਤੌਰ ਤੇ ਇੱਥੇ ਕੋਈ ਪਹੁੰਚ ਸਕਿਆ ਜਾਂ ਨਹੀਂ ਪਹੁੰਚ ਸਕਿਆ, ਪਰ ਰੂਹ ਦਾ ਕਰਕੇ ਔਰ ਅੰਦਰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਸਾਰੇ ਸਮੁੱਚੇ ਸਟੂਡੈਂਟਸ ਦੀ ਜਿਹੜੇ ਕਿ ਡਿਗਰੀਆਂ ਪ੍ਰਾਪਤ ਕਰ ਚੁੱਕੇ ਆ ਜਾਂ ਕਰ ਰਹੇ ਨੇ, ਉਹਨਾਂ ਸਾਰਿਆਂ ਦੀਆਂ ਭਾਵਨਾਵਾਂ ਇਸ ਮੋਰਚੇ ਦੇ ਨਾਲ ਹਨ ਔਰ ਸਾਰੇ ਦੇ ਸਾਰੇ ਇਹ ਦੁਆਵਾਂ ਕਰ ਰਹੇ ਆ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੀ ਕੌਮ ਦੀ ਪਨੀਰੀ ਨੂੰ ਇਹ ਚੱਲ ਰਹੇ ਮੋਰਚੇ ਦੇ ਵਿੱਚ ਸਫਲਤਾ ਬਖਸ਼ਣ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੰਨਾ ਸਮਾਂ ਵੀ ਹੋ ਸਕਿਆ, ਜਿਸ ਤਰ੍ਹਾਂ ਦਾ ਵੀ ਤਨ ਮਨ ਧਨ ਦੇ ਨਾਲ ਜਿੰਨੀ ਵੀ ਹੋ ਸਕੀ ਪੰਥਕ ਕੌਂਸਲ ਵੱਲੋਂ, ਸਾਰੀ ਲੀਡਰਸ਼ਿਪ ਵੱਲੋਂ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ। ਸਾਨੂੰ ਕਿਸੇ ਨਿੱਜੀ ਪ੍ਰਮੋਸ਼ਨ ਦੀ ਲੋੜ ਨਹੀਂ। ਬੇਸ਼ੱਕ ਸਾਡੀ ਕਿਤੇ ਵੀਡੀਓ ਨਾ ਪਾਓ, ਕਿਤੇ ਫੋਟੋ ਨਾ ਖਿੱਚੋ, ਜਿੱਥੇ ਕਿਤੇ ਵੀ ਤੁਹਾਨੂੰ ਬਿਹਾਈਂਡ ਦੀ ਕਰਟਨ ਸਪੋਰਟ ਦੀ ਲੋੜ ਹੈ, ਅਸੀਂ ਚਟਾਨ ਵਾਂਗ ਤੁਹਾਡੇ ਨਾਲ ਖੜੇ ਹਾਂ, ਕਿਉਂਕਿ ਇਹ ਪੰਜਾਬ ਦੇ ਧਰੋਹਰ ਨੇ, ਇਹ ਤੁਹਾਡੇ ਧਰੋਹਰ ਨੇ, ਇਹ ਤੁਹਾਡੇ ਖਜ਼ਾਨੇ ਨੇ। ਜੇਕਰ ਅਸੀਂ ਇਹ ਆਪਣੇ ਖਜ਼ਾਨੇ, ਆਪਣੇ ਧਰੋਹਰ ਨਾ ਸਾਂਭ ਸਕੇ ਤੇ ਕੀ ਜਵਾਬ ਦੇਵਾਂਗੇ ਆਉਣ ਵਾਲੀਆਂ ਪਨੀਰੀਆਂ ਨੂੰ ਕਿ ਅਸੀਂ ਜਿੰਦਾ ਜੀ ਆਪਣੀਆਂ ਸੰਸਥਾਵਾਂ ਵੀ ਤੁਹਾਡੇ ਲਈ ਸੰਭਾਲ ਨਾ ਸਕੇ? ਅਸੀਂ ਤੁਹਾਨੂੰ ਕੀ ਦੇ ਕੇ ਚੱਲੇ ਹਾਂ? ਇੱਕ ਖਾਲੀ ਬਿਲਡਿੰਗਾਂ ਜਿਨ੍ਹਾਂ ਦੇ ਵਿੱਚ ਸਾਡਾ ਰਾਜ ਨਹੀਂ, ਸਾਡੀ ਸੋਚ ਨਹੀਂ, ਸਾਡੇ ਬੰਦੇ ਨਹੀਂ, ਸਾਡਾ ਸਿਲੇਬਸ ਨਹੀਂ। ਉਸ ਅਕੈਡਮਿਕਸ ਨੂੰ ਅਸੀਂ ਆਪਣੇ ਪੰਜਾਬੀਆਂ ਦੀ ਆਉਣ ਵਾਲੀਆਂ ਪਨੀਰੀਆਂ ਤੱਕ ਪਰੋਸਣ ਦਾ ਕਦੇ ਵੀ ਅਸੀਂ ਇਹ ਯਤਨ ਜਿਹੜਾ ਹੈ ਉਹ ਸਫਲ ਨਹੀਂ ਹੋਣ ਦੇਵਾਂਗੇ। ਸੋ ਮੈਂ ਥੋੜੇ ਸ਼ਬਦਾਂ ਵਿੱਚ, ਕਿਉਂਕਿ ਕੱਲ ਨੂੰ ਤੁਸੀਂ ਸਾਰੇ ਭਲੀ ਭਾਂਤ ਵਾਕਫ ਹੋ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਭਰਾਤਾ ਜਿਹੜੇ ਚੜ੍ਹਾਈ ਕਰ ਗਏ ਸੀ ਪਿਛਲੇ ਦਿਨੀ, ਕੱਲ ਨੂੰ ਉਹਨਾਂ ਦਾ ਦੁਸਹਿਰਾ ਹੈ, ਅਖੰਡ ਪਾਠ ਸਾਹਿਬ ਦਾ ਭੋਗ ਹੈ ਰੋਡੇ।